ਬੰਦੀ ਸਿੰਘ ਦੇਸ਼ ਲਈ ਖਤਰਾ ਨਹੀਂ ਇਹ ਗੁਰੂ ਦਾ ਸੇਖਾ ਤੇ ਗੁਰੂ ਦਾ ਸੇਖ ਹਮੇਸ਼ਾ ਭਾਈਚਾਰੇ ਇੱਕ ਸਾਂਝ ਨੂੰ ਸਮਰਪਿਤ ਹੈ ਇਹ ਦੇਸ਼ ਨੂੰ ਤਾਂ ਸਮਰਪਿਤ ਹੈ ਇਨਸਾਨੀਅਤ ਨੂੰ ਸਮਰਪਿਤ ਹੈ ਇਸ ਲਈ ਮੈਂ ਅੱਜ ਮੰਗ ਕਰਦਾ ਕਿ ਸਭ ਤੋਂ ਪਹਿਲਾਂ ਇਹਨਾਂ ਬੰਦੀ ਸਿੰਘਾਂ ਦੀ ਲੜਾਈ ਕਿ ਇਹਨਾਂ ਦੀ ਰਿਹਾਈ ਹੋਵੇ ਜੇ ਉਸ ਗੁਜਰਾਤ ਦੀ ਧਰਤੀ ਤੇ ਜਿੱਤੋ ਮੋਤੀ ਸਾਹਿਬ ਬਣ ਕੇ ਆਉਂਦਾ ਉਥੋਂ ਰੇਪ ਕਰਨ ਵਾਲਿਆਂ ਦੇ ਧੀਆ ਪੈਣਾ ਦੀ ਇੱਜ਼ਤ ਲੁੱਟਣ ਵਾਲਿਆਂ ਨੂੰ ਸਰਕਾਰ ਰਿਹਾ ਕਰ ਸਕਦੀ ਆ ਉਹਨਾਂ ਦੇ ਗਲ 'ਚ ਹਾਰ ਪਾਉਂਦੀ ਐ ਉਹਨਾਂ ਦਾ ਸਨਮਾਨ ਕਰਦੀ ਅੱਜ ਕਿਹੜੇ ਮੂੰਹ ਨਾਲ ਜਿਹੜਾ ਬੰਗਾਲ 'ਚ ਸਾਡੀ ਧੀ ਪੈਣ ਦੇ ਨਾਲ ਉਹ ਬਦਸਲੂਕੀ ਧੱਕਾ ਬੇਇਨਸਾਫੀ ਹੋਈ ਅੱਜ ਕਿਹੜੇ ਮੂੰਹ ਨਾਲ ਉਹਦੀ ਗੱਲ ਕਰਦੇ ਹੋ ਜੇ ਸੱਚੀ ਗੱਲ ਕਰਦੇ ਹੋ ਇਹਦੀ ਜੇ ਧੀਆ ਪੈਣਾ ਦਾ ਸਤਕਾਰ ਕਰਦੇ ਹੋ ਜੋ ਸਤਕਾਰ ਗੁਰੂ ਸਾਹਿਬ ਨੇ ਸਾਨੂੰ ਕਰਨਾ ਸਿਖਾਇਆ ਫਿਰ ਸਾਧ ਸੰਗਤ ਜੀ ਫਿਰ ਆਪਦੇ ਅਸੂਲ ਵੀ ਬਦਲਨੇ ਪੈਣੇ ਆ ਜੇ ਬਿਲਕਿਸਬਾਨੂ ਦੇ ਰੇਪਿਸਟ ਉਹਦੇ ਨਾਲ ਜ਼ਬਰ ਧੱਕਾ ਕਰਨ ਵਾਲੇ ਉਹਦੇ ਪਰਿਵਾਰ ਨੂੰ ਖਤਮ ਕਰਨ ਵਾਲੇ ਭਾਜਪਾ ਦੇ ਲੀਡਰ ਰਿਹਾ ਕਰ ਸਕਦੇ ਆ ਜਾਂ ਅੱਡ ਡਿਫਾਲਟਰ ਬਾਬਾ ਗੰਦ ਦਾ ਢੇਰ ਬਾਬਾ ਮੈਂ ਤਾਂ ਅੱਜ ਕਹਿਣ ਤੋਂ ਗੁਰੇਜ਼ ਨਹੀਂ ਕਰੂੰ ਕੁੱਤਾ ਬਾਬਾ ਇਹ ਰਾਮ ਰੀਬ ਨੂੰ ਤੁਸੀਂ ਬਾਰ-ਬਾਰ ਪਰੋਲ ਦੇ ਦਿੰਦੇ ਨੇ ਨਾਲ ਉਹਦੇ ਨਾਲ ਸਿਕਿਉਰਟੀਆ ਲਾਉਂਦੇ ਹੋ ਤੇ ਉਹਨੇ ਕੀਤਾ ਕਿ ਰਾਮ ਰੀਬ ਨੇ ਕੰਮ ਉਹਨੇ ਵੀ ਇਹੋ ਜੇ ਜੁਰਮ ਕੀਤੇ ਜੀ ਦੇ ਖਿਲਾਫ ਭਾਜਪਾ ਜਵਾਜ ਆਵਾਜ਼ ਠਾਰੀਏ ਜੇ ਸੱਚੇ ਹੋ ਤੇ ਸਾਧ ਸੰਗਤ ਜੀ ਦੋਰੇ ਮਾਪ ਡੰਡ ਨਹੀਂ ਹੋ ਸਕਦੇ ਇਹਨਾਂ ਨੇ ਤਾਂ ਨਾ ਕੋਈ ਇਹ ਜੀ ਗੁਸਥਾਕੀ ਕੀਤੀ ਕੌਮ ਖਾਤਰ ਲੜੇ ਇਨਸਾਨੀਅਤ ਖਾਤਰ ਲੜੇ ਜਿਸ ਧਰਤੀ ਤੇ ਅਰਦਾਸ ਆਪਾ ਜਾ ਕੇ ਕਰਦੇ ਆ ਨਾਨਕ ਨਾਮ ਚੜਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਉਸ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਧਰਤੀ ਦੀ ਦੇ ਨਾਲ ਜੋ ਉਸ ਵੇਲੇ ਦੀ ਜ਼ਾਲਮ ਸਰਕਾਰ ਨੇ ਬੇਇਨਸਾਫੀ ਕੀਤੀ ਸੀ ਉਦੀ ਆਵਾਜ਼ ਬੁਲੰਦ ਕੀਤੀ ਐ ਇਸ ਲਈ ਸਾਧ ਸੰਗਤ ਜੀ ਜੇ ਸਹਿਮਤ ਹੋ ਤੇ ਅੱਜ ਇੱਕ ਕਾਲੀ ਦਲ ਦੋ ਕਾਲੀ ਦਲ ਉਹ ਜਿਹੜੇ ਸਾਡੇ ਵੀਰ ਨੇ ਸੁਧਾਰ ਲੈ ਲਾ ਲੈ ਪਹਿਲਾਂ ਤਾਂ ਤੁਸੀਂ ਸੁਧਰੋ ਤੁਸੀਂ ਆਪ ਦੇ ਚ ਸੁਧਾਰ ਲਿਆਓ ਤੁਹਾਡੇ ਚ ਜੇ ਤੁਸੀਂ ਨਾ ਸੁਧਰੇ ਤੇ ਲੋਕਾਂ ਨੇ ਅੱਕੇ ਤੁਹਾਨੂੰ ਸੁਧਾਰਿਆ ਹੋਰ ਸੁਧਾਰਨਗੇ ਮਗਰ ਇਸ ਮੌਕਾ ਪ੍ਰਸਤੀ ਦੀ ਪੋਲਿਟਿਕਸ ਸਿਰਫ ਇਸ ਲਈ ਮੈਂ ਐਮਪੀ ਬਣ ਜਾ ਐਮਐਲਏ ਬਣ ਜਾ ਸਾਤਸੰਗਤ ਜੀ ਇਸ ਪੋਲਿਟਿਕਸ ਤੋਂ ਕੁਛ ਨਹੀਂ ਲੱਭ। ਅੱਜ ਮੈਂ ਕਹਿ ਕੇ ਚੱਲਿਆ ਬਾਲਨ ਸਾਹਿਬ ਅੰਮਜੀਠੇ ਵਾਲੇ ਬੈਠੇ ਆ। ਇਹਨਾਂ ਨੇ ਤਾਂ ਐਮਪੀ ਦੀ ਇਲੈਕਸ਼ਨ 'ਚ ਵੀ ਲੀਡ ਦਿੱਤੀ ਆ ਮਜੀਠੀਓ ਸ਼੍ਰੋਮਣੀ ਅਕਾਲੀ ਦਲ ਨੂੰ। ਅਸੀਂ ਤਾਂ ਆਈ ਵਾਰੀ ਏ ਜਿਤਾਉਂਦੇ ਆ ਤੇ ਮੈਂ ਜਿਹੜੀ ਗੱਲ ਕਹਿਣ ਲੱਗਿਆ ਮਗਰ ਜਿੱਤ ਖਾਤਰ ਨਹੀਂ ਲੜਨਾ। ਔਸੂਲਾ ਖਾਤਰ ਲੜਨਾ ਔਰ ਜਿਹੜਾ ਔਸੂਲਾ ਨੂੰ ਲੜੂ ਉਹ ਗੁਰੂ ਸਾਹਿਬ ਨੂੰ ਪਾਉ ਜਿਹੜਾ ਔਸੂਲਾ ਤੋਂ ਪਰਾਂ ਹੋ ਗਿਆ। ਸਾਤਸੰਗਤ ਜੀ ਅੱਜ ਵੀ ਖਤਮ ਐ। ਉਹ ਕੱਲ ਵੀ ਖਤਮ ਹੈ ਇਸ ਲਈ ਮੈਂ